ਮਿੱਤਰੋ, ਜੇ ਤੁਸੀਂ ਐਂ ਸੋਚਦੇ ਹੋ ਨਾ ਵੀ ਅਸੀਂ ਕੋਈ ਸਕੂਟਰੀ ਲੈਣੀ ਆ ਬੈਟਰੀ ਵਾਲੀ, ਕਿੱਥੋਂ ਲੈ ਕੇ ਆਈਏ, ਕਿਹੜੇ ਸੱਜਣ ਘੈਂਟ ਕੰਮ ਕਰਦੇ ਆ, ਕਿਹੜੇ ਫੁੱਲ ਗਾਰੰਟੀ ਦਿੰਦੇ ਆ, ਤਾਂ ਅੱਜ ਮੈਂ ਸ਼ੇਰਪੁਰ ਦੇ ਵਿੱਚ ਪਹੁੰਚਿਆ ਹੋਇਆ, ਥਾਣੇ ਵਾਲੇ ਸ਼ੇਰਪੁਰ ਦੇ ਵਿੱਚ। ਇਹ ਜਿੰਨੀਆਂ ਵੀ ਸਕੂਟਰੀਆਂ ਖੜੀਆਂ ਨੇ ਨਾ, ਵਿੱਚ ਚਾਰ ਬੈਟਰੀਆਂ ਵਾਲੀਆਂ ਵੀ ਨੇ, ਪੰਜ ਵਾਲੀਆਂ ਵੀ ਨੇ, ਛੇ ਵਾਲੀਆਂ ਵੀ ਨੇ ਤੇ ਇੱਕ ਇੱਕ ਸਾਲ ਦੀ ਗਾਰੰਟੀ ਨਾਲ ਵੇਚਦੇ ਆ। ਸਟਾਕ ਬਾਈ ਉਹਨਾਂ ਲਵੇ ਬਾਹਲਾ ਜਮ੍ਹਾਂ ਕੀਤਾ ਹੋਇਆ, ਨਵੇਂ ਸਾਲ ਤੇ ਸਾਰੇ ਹੀ ਕੱਢਣਾ। ਹੁਣ ਗੱਲ ਇਹ ਆ ਵੀ ਹਰੇਕ ਸਕੂਟਰੀ ਦੇ ਨਾਲ ਨਾ ਆਹ ਹੈਲਮਟ ਵੀ ਤੁਹਾਨੂੰ ਬਿਲਕੁਲ ਫ੍ਰੀ ਮਿਲੂਗਾ। ਗੱਲ ਹੁਣ ਇਹ ਹੈ, ਜੇ ਤੁਸੀਂ ਵੀਡੀਓ ਸ਼ੇਅਰ ਕਰਕੇ ਆਉਂਗੇ ਨਾ 20-25 ਸੱਜਣਾਂ ਨੂੰ, ਤਾਂ ਕੱਲਾ ਹੈਲਮਟ ਨਹੀਂ, ਨਾਲ ਤੁਹਾਨੂੰ ਆਹ ਮਿਊਜ਼ਿਕ ਸਿਸਟਮ ਵੀ ਮੈਂ ਬਿਲਕੁਲ ਫ੍ਰੀ ਦਵਾ ਦੂੰਗਾ। ਤੇ ਗੱਲ ਇਹ ਹੈ, ਇੱਕ ਸਾਲ ਦੀ ਫੁੱਲ ਗਾਰੰਟੀ ਹੈ। ਜੇ ਤੁਹਾਡੇ ਲਵੇ ਕੋਈ ਪੁਰਾਣੀ ਸਕੂਟਰੀ ਹੈ, ਉਹ ਵੀ ਵਿੱਚ ਕੱਟ ਲੈਣਗੇ। ਜੇ ਕੋਈ ਮੋਟਰਸਾਈਕਲ ਆ ਪੁਰਾਣਾ, ਉਹ ਵੀ ਵਿੱਚ ਕੱਟ ਲੈਣਗੇ। ਜੇ ਕਿਸੇ ਸੱਜਣ ਨੂੰ ਕੱਲੀਆਂ ਹੀ ਬੈਟਰੀਆਂ ਚਾਹੀਦੀਆਂ ਨੇ, ਉਹ ਵੀ ਮਿਲ ਜਾਣਗੀਆਂ। ਜੇ ਕਿਸੇ ਨੂੰ ਕੱਲਾ ਖੋਖਾ ਚਾਹੀਦਾ ਨਵਾਂ, ਉਹ ਵੀ ਮਿਲ ਜੂ। ਯਾਨੀ ਕਿ ਚੋਟੀ ਦਾ ਮਿਸਤਰੀ ਰੱਖਿਆ ਹੋਇਆ, ਚੋਟੀ ਦੇ ਸੱਜਣ ਨੇ। ਸ਼ੇਰਪੁਰ ਛੰਨਾ ਰੋਡ ਦੇ ਬਿਲਕੁਲ ਸਾਹਮਣੇ ਖੜੇ ਆ ਧਰਮੇ। 2000 ਤੋਂ ਲੈ ਕੇ ਨਾ 5000 ਤੱਕ ਨਵੇਂ ਸਾਲ ਕਰਕੇ ਡਿਸਕਾਊਂਟ ਵੀ ਹੈ ਯਾਰ, ਪੂਰੀ ਫੁੱਲ ਗਾਰੰਟੀ ਹੈ। ਬੱਸ ਸਟੈਂਡ ਦੇ ਬਿਲਕੁਲ ਲਾਗੇ ਹੈ। ਤੇ ਤੁਸੀਂ ਨੇ ਆਉਣਾ ਕਿੱਥੇ ਹੈ? ਏਕਮ ਈ ਬਾਈਕ ਮੋਟਰਜ਼ ਤੇ ਪਹੁੰਚਣਾ। ਨਾਮ ਬਾਈ ਦਾ ਜਸਵੀਰ ਆ ਤੇ ਨੰਬਰ ਬਾਈ ਦਾ ਸਕਰੀਨ ਤੇ ਹੈ, ਹੁਣੀ ਫੋਨ ਲਾਓ ਕਰਾਂ।